ਤੇ ਸਾਡੀਆਂ ਛੱਤਾਂ ਭੰਨ ਕੇ ਕਹਿੰਦੇ ਤੈਨੂੰ ਚੱਕ ਕੇ ਅਗਵਾ ਕਰਕੇ।
ਹਾਂ, ਆਹ ਤੇ ਕੁੜੀ ਚੁੱਕ ਤੇ ਤੁਹਾਡੇ ਲਿਜਾਣੀ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਹ ਘਟਨਾ guruharsahai ਏਰੀਏ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਸਿਰਫਿਰੇ ਆਸ਼ਿਕ ਨੇ ਘਟੀਆ ਕਰਤੂਤ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਆਸ਼ਕੀ ਦੇ ਵਿੱਚ ਅੰਨੇ ਹੋਏ ਨੇ ਕੁੜੀ ਦੇ ਘਰ ਦੀ ਛੱਤ ਹੀ ਪਾੜ ਦਿੱਤੀ। ਕੁੜੀ ਨੂੰ ਚੱਕਣ ਦੇ ਲਈ ਸਕੀਮ ਲਾਈ ਸੀ ਇਸ ਆਸ਼ਿਕ ਨੇ ਕੁਝ ਹੋਰ ਮੁੰਡਿਆਂ ਦੇ ਨਾਲ, ਤੇ ਜਿਵੇਂ ਹੀ ਰਾਤ ਹੁੰਦੀ ਹੈ ਤਾਂ ਰਾਤ ਦੇ ਵੇਲੇ ਇਹ ਲੜਕੀ ਦੇ ਘਰ ਦੀ ਛੱਤ ਦੇ ਉੱਪਰੋਂ ਛੱਤ ਨੂੰ ਪਾੜ ਕੇ ਲੜਕੀ ਦੇ ਘਰੇ ਵੜ ਜਾਂਦਾ ਹੈ, ਜਿਸ ਤੋਂ ਬਾਅਦ ਲੜਕੀ ਦੇ ਘਰ ਦਾ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਘਰ ਦੇ ਬੈੱਡ ਟੁੱਟ ਚੁੱਕੇ ਨੇ, ਹੋਰ ਵੀ ਕਈ ਲੋੜੀਂਦੀਆਂ ਵਸਤੂਆਂ ਨੁਕਸਾਨੀਆਂ ਗਈਆਂ ਨੇ। ਜੇਕਰ ਆਪਾਂ ਗੱਲ ਕਰੀਏ ਲੜਕੀ ਦੀ ਤਾਂ ਲੜਕੀ ਦਾ ਕਹਿਣਾ ਹੈ ਕਿ ਮੇਰੀ ਇਸ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਸੀ, ਇਹ ਕਾਫੀ ਚਿਰ ਤੋਂ ਮੈਨੂੰ ਤੰਗ ਪਰੇਸ਼ਾਨ ਕਰਦਾ ਹੈ, ਮੈਨੂੰ ਧਮਕੀਆਂ ਦੇ ਰਿਹਾ ਕਿ ਮੈਂ ਤੈਨੂੰ ਚੱਕ ਕੇ ਲੈ ਜਾਵਾਂਗਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਲੜਕੀ ਦੇ ਨੇੜਲੇ ਘਰਾਂ ਦਾ ਹੀ ਮੁੰਡਾ ਹੈ, ਜਿਹੜਾ ਕਿ ਕਾਫੀ ਟਾਈਮ ਤੋਂ ਲੜਕੀ ਨੂੰ ਤੰਗ ਕਰਦਾ ਹੈ। ਅਸਲ ਮਾਮਲਾ ਕੀ ਹੈ ਕਿ ਕੌਣ ਸਹੀ ਹੈ ਕੌਣ ਗਲਤ ਹੈ, ਇਹ ਤਾਂ ਪਿੰਡ ਵਾਲਿਆਂ ਨੂੰ ਪਤਾ ਹੋਵੇਗਾ, ਪਰ ਲੜਕੀ ਦੇ ਕਹਿਣ ਮੁਤਾਬਕ ਹੁਣ ਸਾਰੀ ਗਲਤੀ ਮੁੰਡੇ ਦੀ ਹੀ ਦੱਸੀ ਜਾ ਰਹੀ ਹੈ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ, ਕੌਣ ਸਹੀ ਹੈ ਕੌਣ ਗਲਤ ਹੈ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਲਿਖੋ ਜੇ, ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਜੇਕਰ ਪਰਿਵਾਰ ਸਹੀ ਹੈ ਤਾਂ ਉਸ ਨੂੰ ਇਨਸਾਫ ਮਿਲੇ। ਔਰ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਮਿਲਾਂਗੇ ਨਵੀਂ ਖਬਰ ਦੇ ਨਾਲ। Thank you ਦੋਸਤੋ।
ਪਾਪਾ ਦੀ ਡੈਥ ਹੋਈ ਹੈ, ਮੰਮਾ ਮੇਰੀ ਕੰਮ ਬਾਹਰ ਮਜਬੂਰੀ ਕਰਦੇ ਨੇ, ਸਾਡੇ ਗਵਾਂਢੀ ਨੇ ਤੇ ਉਹ ਮੇਰੇ ਤੇ ਮਾੜੀ ਨਿਗਾਹ ਰੱਖਦੇ ਸੀਗੇ ਤੇ ਰਾਤੀ ਅਚਾਨਕ ਹੀ ਉਹਨਾਂ ਨੇ ਸਾਡੇ ਘਰੇ ਹਮਲਾ ਕਰ ਦਿੱਤਾ ਤੇ ਸਾਡੀਆਂ ਛੱਤਾਂ ਭੰਨ ਕੇ ਕਹਿੰਦੇ ਤੈਨੂੰ ਚੱਕ ਕੇ ਅਗਵਾ ਕਰਕੇ ਲੈ ਜਾਣਾ, ਅਸਲਿਆਂ ਦੀਆਂ ਧਮਕੀਆਂ ਦਿੱਤੀਆਂ ਨੇ।
ਹਾਲੇ ਬੂਹਾ ਵੀ ਨਹੀਂ ਸਾਡਾ ਲੱਗਾ, ਫਿਰ ਤੋਂ ਛੱਤ ਪੱਟਣ ਆ ਗਏ। ਹਾਂ, ਆਹ ਤੇ ਕੁੜੀ ਚੁੱਕ ਤੇ ਤੁਹਾਡੇ ਲਿਜਾਣੀ ਜੀ।